ਹਾਲ ਈ ਦੋਸਤੋ? ਗੱਪਾਂ ਮਾਰਨ ਦੀ ਓਲੰਪਿਕ ਹੋਣ ਜਾ ਰਹੀ ਹੈ। ਇੱਕ ਪਾਸੇ ਹੈ ਗੱਪਾਂ ਦਾ ਬਾਦਸ਼ਾਹ ਸੁਖਬੀਰ, ਦੂਜੇ ਪਾਸੇ ਹੈ ਮਲਟੀ ਪਲੱਗ ਚੰਨੀ। ਆਓ ਦੇਖੀਏ ਕੌਣ ਵੱਡਾ ਗੱਪੀ।
ਪਹਿਲਾਂ ਰਿਕਸ਼ੇ ਹੁੰਦੇ ਸੀ, ਮੇਰੇ ਬਾਪੂ ਦਾ ਵੀ ਟੈਂਟ ਸਟੋਰ ਸੀ, ਅਸੀਂ ਰਿਕਸ਼ਾ ਮੈਂ ਬੜਾ ਚਲਾਇਆ, ਮੈਂ ਵੀ ਤੁਹਾਡੇ ਵਿੱਚ ਦਾ ਹੀ ਹਾਂ।
ਪਰਮਾਤਮਾ ਮਿਹਰ ਕਰਦਾ, ਆਪਣੀ ਸਰਕਾਰ 5 ਸਾਲ ਹੋਰ ਆ ਜਾਂਦੀ। ਮੈਂ ਤੁਹਾਨੂੰ ਕਹਿਣਾ, ਤੁਸੀਂ ਅਮਰੀਕਾ ਕੈਨੇਡਾ ਨੂੰ ਭੁੱਲ ਜਾਣਾ ਸੀ।
ਜੇ ਤੁਸੀਂ ਮੇਰੇ ਤੇ ਮੰਜਾ ਬਣਵਾ ਕੇ ਦੇਖੋ ਤਾਂ ਮੇਰੇ ਬਰਾਬਰ ਬੁਣ ਕੇ ਦਿਖਾਵੇ ਮੰਜਾ ਕੋਈ। ਲੈ ਮੈਂ ਨੌਕੜੀਆ ਚੌਕੜੀਆ ਜਿਹੜਾ ਮਰਜ਼ੀ ਮੰਜਾ ਬਣਾ ਲਓ, ਦੌਣ ਕਿਸੇ ਨੂੰ ਪਤਾ ਹੀ ਨਹੀਂ ਕਿਵੇਂ ਪਾਈਦੀ ਹੈ।
ਮੁੱਖ ਮੰਤਰੀ ਬਣ ਕੇ 50 ਕਰੋੜ ਰੁਪਏ ਖਾਸ ਦਊਂਗਾ ਤੁਹਾਡੇ ਹਲਕੇ, ਬਾਕੀ ਤਾਂ ਦੇਣਾ ਹੀ ਦੇਣਾ ਗਿਫਟ ਉੱਤੋਂ।
ਕਈ ਕਹਿੰਦੇ ਜੀ ਇਹ ਰਿਕਸ਼ਾ ਵੀ ਚਲਾ ਲੈਂਦਾ ਹੈ, ਇਹ ਦੁੱਧ ਵੀ ਚੋ ਲੈਂਦਾ ਹੈ। ਅੱਜ ਉਹਨਾਂ ਨੂੰ ਮੈਂ ਦਿਖਾਣਾ ਕਿ ਮੈਂ ਬੱਸ ਵੀ ਚਲਾ ਲੈਂਦਾ।
2.5 ਸਾਲਾਂ ਬਾਅਦ ਟਰੱਕ ਲਿਆਉਂਗਾ ਵੱਡਾ, ਨੋਟਾਂ ਦਾ ਲਾ ਲਈ ਬੋਰੀ ਜਿੰਨੀ ਮਰਜ਼ੀ।
ਮੇਰੇ ਨਾਲ ਬਰਸੀਨ ਵੱਢ ਕੇ ਦੇਖ ਲਵੇ ਜਿਹਨੇ ਦੇਖਣੀ ਹੈ।
ਸਭ ਤੋਂ ਗਰੀਬ ਪਾਰਟੀ ਪੂਰੇ ਪੰਜਾਬ ਹਿੰਦੁਸਤਾਨ ਚ ਅਕਾਲੀ ਦਲ। ਸਾਡੇ ਅਕਾਊਂਟ, ਜਿਹੜਾ ਸਾਡਾ ਅਕਾਊਂਟ ਹੈ, ਚੈੱਕ ਕਰ ਲਓ, ਬੈਲੈਂਸ ਜ਼ੀਰੋ ਹੀ ਹੈ।
ਜਦੋਂ ਸਾਡੀ ਕੋਈ ਵੀਡੀਓ ਆਏ, ਨਾਲ ਦੇ ਨਾਲ ਤੁਸੀਂ ਲਾਈਕ ਕਰਨਾ ਤੇ ਸ਼ੇਅਰ ਕਰਨਾ ਤੇ ਕਮੈਂਟ ਕਰਨਾ।